ਸਿੰਘ ਸਿੰਘਣੀਆਂ ਨੇ ਦਰਪੇਸ਼ ਸੀਸ ਦਿੱਤੇ ਆਰਿਆਂ ਦੀਆਂ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਸਿੰਘ ਬੀਬੀਆਂ ਨੇ ਬੱਚਿਆਂ ਦੇ ਟੁਕੜੇ ਕਰਾ ਕਰਾ ਕੇ ਅਗਨਾਂ ਵਿੱਚ ਹਾਰ ਪਾ ਕੇ ਧਰਮ ਨਾ ਹਾਰਿਆ। ਤਿਨਾਂ ਸਮੂਹ ਸ਼ਹੀਦਾਂ ਸਿੰਘ ਸਿੰਘਣੀਆਂ ਭੁਜੰਗੀਆਂ ਦੀਆਂ ਕੁਰਬਾਨੀਆਂ ਦਾ ਧਿਆਨ ਧਰੋ। ਖਾਲਸਾ ਜੀ ਬੋਲੋ ਜੀ। ਪੰਜੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆ ਦੇਗ ਤੇਗ ਫਤਿਹ ਬਿਰਦ ਕੀ ਪੈਜ ਰਹਿ।
ਬਸ ਕਰੋ ਯਾਰ, ਕਿਸੇ ਨੂੰ ਬਸ ਕਰੋ, ਅੱਗੇ ਪਹੁੰਚਣੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਗੁਰੂ ਘਰ ਦੇ ਨਿਵਾਜੇ ਸੰਤ ਬਾਬਾ ਹਰਨਾਮ ਸਿੰਘ ਨਿਹੰਗ ਸਿੰਘ ਜੀ, ਜਿਨ੍ਹਾਂ ਨੇ ਜੀਵਨ ਵਿੱਚ ਸੰਤ ਸਿਪਾਹੀ ਵਾਲਾ ਮਾਰਗ ਅਪਣਾ ਕੇ ਸ਼ਸਤਰਧਾਰੀ ਹੋ ਕੇ ਨੀਲਾ ਬਾਣਾ ਪਹਿਨ ਕੇ ਪਰਮੇਸ਼ਰ ਦੇ ਨਾਮ ਰੰਗ ਵਿੱਚ ਆਪਣੇ ਮਨ ਨੂੰ ਰੰਗਿਆ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ। ਐਸਾ ਪਵਿੱਤਰ ਜੀਵਨ ਬਤੀਤ ਕਰਨ ਵਾਲੇ, ਨਾਮ ਦਾ ਸਿਮਰਨ ਕਰਨ ਵਾਲੇ, ਸੰਗਤਾਂ ਨੂੰ ਨਾਮ ਜਪਾਉਂਦੇ ਤੇ ਅਨੇਕਾਂ ਗੁਰੂ ਘਰ ਦੀ ਸੇਵਾ ਦੇ ਕਾਰਜ ਕਰਦੇ, ਪਰਉਪਕਾਰ ਵਿੱਚ ਆਪਣਾ ਜੀਵਨ ਲਗਾ ਕੇ ਆਪਣੀ ਜੀਵਨ ਦੀ ਆਯੂ ਨੂੰ ਸਫਲ ਕਰਕੇ ਪਰਲੋਕ ਗਮਨ ਕਰ ਗਏ ਹਨ। ਤਿਨਾਂ ਦਾ ਅੱਜ ਪਾਵਨ ਸਰੀਰ ਅਗਨ ਭੇਟ ਕੀਤਾ ਗਿਆ ਹੈ। ਬੇਅੰਤ ਸੰਗਤਾਂ, ਹਜ਼ਾਰਾਂ ਹੀ ਸੰਗਤਾਂ ਦਾ ਦੀ ਇਕੱਤਰਤਾ ਹੋਈ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਅਰਦਾਸ ਕੀਤੀ ਗਈ ਹੈ ਤੇ ਉਹਨਾਂ ਦੇ ਪਾਵਨ ਸਰੀਰ ਦੇ ਅੰਗੀਠੇ ਦੀ ਸੰਭਾਲ ਬੁੱਧਵਾਰ ਗਿਆਰਾਂ ਵਜੇ ਕੀਤੀ ਜਾਏਗੀ ਤੇ ਉਹਨਾਂ ਦਾ ਪਵਿੱਤਰ ਸਰੀਰ, ਉਹਨਾਂ ਦੇ ਅੰਤਮ ਅਰਦਾਸ ਤੇ ਕੀਰਤਨ ਸਮਾਗਮ ਛੇ ਜਨਵਰੀ ਐਤਵਾਰ ਨੂੰ ਮੌਲਾ ਵੈਦਪੁਰ ਵਿਖੇ ਕੀਤੇ ਜਾ ਰਹੇ ਹਨ। ਆਪ ਸੰਗਤਾਂ ਹਾਜ਼ਰੀਆਂ ਭਰ ਕੇ, guru ਜਸ ਸੁਣ ਕੇ ਤੇ ਮਹਾਂਪੁਰਖਾਂ ਦੇ ਚਲਾਏ ਰਸਤੇ ਤੇ ਚੱਲ ਕੇ ਆਪਣਾ ਜਨਮ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਕਿੱਥੇ ਬਾਬਾ ਜੀ? ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਪੰਥ ਦੀ ਬਹੁਤ ਹੀ ਵੱਡੀ ਸ਼ਖਸੀਅਤ, ਅਤੀ ਸਤਿਕਾਰਯੋਗ ਸੰਤ ਬਾਬਾ ਜੀ ਬਾਬਾ ਹਰਨਾਮ ਸਿੰਘ ਸਾਹਿਬ ਜੀ, ਮੋਇਲਾ ਬਾਦਪੁਰ ਰੰਗਪੁਰ ਵਾਲੇ ਵੀ ਉਹਨਾਂ ਨੂੰ ਕਿਹਾ ਜਾਂਦਾ ਸੀ। ਬਹੁਤ ਵੱਡੀ ਹਸਤੀ ਸਨ ਬਾਬਾ ਜੀ। ਉਹੋ ਜਿਹੇ ਸਾਧੂ ਧਰਤੀ ਦੇ ਤਖਤੇ ਤੇ ਕਦੇ-ਕਦੇ ਪੈਦਾ ਹੁੰਦੇ। ਸੰਤ ਬਾਬਾ ਹਰਨਾਮ ਸਿੰਘ ਜੀ ਨਿਹੰਗ ਸਿੰਘ ਜੀ, ਨੀਲੇ ਬਾਣੇ ਦਾ ਬਾਬਾ ਜੀ ਦੇ ਦਿਲ 'ਚ ਏਡਾ ਸਤਿਕਾਰ ਸੀ, ਕੋਈ ਤੁਰਿਆ ਜਾਂਦਾ ਵੀ ਨਿਹੰਗ ਸਿੰਘ ਵੇਖ ਲੈਂਦੇ ਸੀ ਤੇ ਉਹਦੇ ਲਈ ਆਪਾ ਨਿਛਾਵਰ ਕਰਨ ਤੱਕ ਚਲੇ ਜਾਂਦੇ ਸੀ। ਉਹ ਐਸੇ ਸਾਧੂ ਅੱਜ ਸਾਡੇ ਕੋਲੋਂ ਸਰੀਰ ਕਰਕੇ ਗਏ ਆ। ਉਹ ਬ੍ਰਹਮ ਗਿਆਨੀ ਸਾਧੂ ਸਨ, ਬਾਣੀ ਬਾਣੇ ਦੇ ਧਾਰਨੀ। ਉਹ ਬ੍ਰਹਮ ਗਿਆਨੀ ਬ੍ਰਹਮ ਦੇ ਵਿੱਚ ਉਹ ਅਭੇਦ ਹੋ ਗਏ, ਬ੍ਰਹਮ ਲੀਨ ਹੋ ਗਏ ਆ। ਪਰ ਉਹ ਵੱਡੀ ਹਸਤੀ ਦਾ ਜੋ ਘਾਟਾ ਪਿਆ, ਜੋ ਖਲਾ ਪਿਆ, ਅਰਦਾਸ ਹੈ ਮਹਾਰਾਜ ਦੇ ਚਰਨਾਂ 'ਚ ਵੀ ਸਤਿਗੁਰੂ ਕਿਰਪਾ ਕਰੇ ਉਹਨਾਂ ਦੇ ਇਸ ਪਾਵਨ ਪਵਿੱਤਰ ਸਥਾਨ ਤੇ ਇਸੇ ਤਰ੍ਹਾਂ ਹੀ ਬਾਣੀ ਬਾਣਾ, ਗੁਰਮਤ, ਗੁਰਬਾਣੀ, ਗੁਰ ਇਤਿਹਾਸ, ਇਹ ਪ੍ਰਚਾਰ ਸੱਚ ਦਾ ਪ੍ਰਚਾਰ ਹੁੰਦਾ ਰਵੇ।